ਸਸਿਕਾਲ ਜੀ ਮੈਂ ਐਸਸੀ ਮਨਨ ਸਿੰਘ ਜੰਡੀ ਚੁੰਕੀ ਜੱਜੋਂ ਥਾਣਾ ਚੱਬੇਵਾਲ ਜਿਲ੍ਹਾ ਹੁਸ਼ਿਆਰਪੁਰ ਅੱਜ ਅਸਵੀਰ ਦੇ ਵਿਲੇ ਇੱਕ ਇੱਥੇ ਹਾਸਾ ਹੋ ਗਿਆ ਉੱਪਰ ਹੁਮਾਚਵਾਲੀ ਸਾਈਡ ਤੋਂ ਇੱਕ ਟਰਾਲਾ ਆ ਰਿਹਾ ਸੀਗਾ ਘੋੜਾ ਟਰਾਲਾ ਜਿਹਦੀ ਬ੍ਰੇਕ ਫੇਲ ਹੋਣ ਕਾਰਨ ਉਹ ਦੇ ਖੱਬੂ ਤੋਂ ਬਾਹਰ ਹੋ ਗਿਆ ਤੇ ਉਹ ਫਿਰ ਇਸ ਘਰ ਦਾ ਗੇਟ ਤੋੜ ਕੇ ਇਸ ਘਰ ਦੇ ਅੰਦਰ ਵੜ ਕੇ ਤੇ ਨਾਲ ਇਹ ਇਸ ਘਰ ਪਿਛਲੇ ਨੂੰ ਨੁਕਸਾਨਿਆ ਇਹ ਹੈਗਾ ਘਰ ਪਹਿਲਾ ਜਿਹੜਾ ਹੈਗਾ ਇਹ ਸੱਤ ਮੈਂਬਰ ਪੱਜਾ ਟ ਹੈਗੇ ਜੀ ਫਿਰ ਰਤਨ ਸਿੰਘ ਜੀ ਤੇ ਦੂਸਰਾ ਜਿਹੜਾ ਹੈਗਾ ਹੈ ਜੀ ਇਹ ਬਲਦੇਵ ਸਿੰਘ ਜੀ ਦਾ ਘਰ ਹੈਗਾ ਆ ਤੇ ਇੱਕ ਮੋਟਰਸਾਈਕਲ ਆ ਰਾਘੀਰ ਦਾ ਉਹ ਉਹ ਵੀ ਨੁਕਸਾਨਿਆ ਗਿਆ ਹੈਗਾ ਨੁਕਸਾਨ ਕਿੰਨਾ ਕੁ ਹੋਇਆ ਐਸਪੀ ਦੀ ਹਜੇ ਹੁਣ ਇਨੀਸ਼ੀਅਲ ਸਟੇਜ ਤੇ ਆਪਾਂ ਲਿਸਨਰਸ ਬਣਾਣਗੇ ਜੀ ਤੇ ਬਾਕੀ ਵੱਡੀ ਗੱਲ ਇਹ ਹੋਈ ਆ ਵੀ ਇੱਥੇ ਜਾਨ ਤੱਕ ਦਾ ਨੁਕਸਾਨ ਨਹੀਂ ਹੋਇਆ ਜੀ ਯਾਨੀ ਨੁਕਸਾਨ ਤੋਂ ਬਚ ਗਏ ਟਰਾਲਾ ਅਸੀਂ ਬਾਹਰ ਕੱਢ ਕੇ ਐਂਬੂਲੈਂਸ ਵਗਾ ਕੇ ਡਰਾਈਵਰ ਨੂੰ ਵੀ ਐਡਮਿਟ ਕਰਾ ਦਿੱਤਾ ਹੈ ਜੀ ਤੇ ਬਾਕੀ ਹੁਣ ਇਸ ਤੋਂ ਬਾਅਦ ਜਿੱਦਾਂ ਸੀਨੀਅਰ ਅਫਸਰਾਂ ਦਾ ਹੁਕਮ ਹੋਊਗਾ ਉਹਦੇ ਹਿਸਾਬ ਨਾਲ ਬੰਨਦੀ ਕਾਰਵਾਈ ਕੀਤੀ ਜਾਏਗੀ ਜੈ